ਅਸੀਂ ਤਾਂ ਧੰਨਵਾਦੀ ਹਾਂ ਡਾਕਟਰ ਸਾਹਿਬ ਦੇ, ਡਾਕਟਰ ਢਿਲੋਂ ਸਾਹਿਬ ਦੇ, ਕਿ ਇਲੈਕਸ਼ਨ ਤਾਂ ਆਉਂਦੇ ਹੀ ਰਹਿੰਦੇ ਹਰ ਸਾਲ, ਪਰ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਇਲੈਕਸ਼ਨਾਂ ਦੇ ਨਾਲ ਨਾਲ ਇਹ ਸਾਨੂੰ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਆ।
ਤਕਰੀਬਨ ਦਰਜਨ ਤੋਂ ਵੱਧ ਬੱਚਿਆਂ ਨੂੰ ਢਿੱਲੋਂ ਸਾਹਿਬ ਨੇ ਆਪਣੀ ਜੇਬ ਦੇ ਵਿੱਚੋਂ ਖਰਚਾ ਕਰਕੇ ਉਹ ਸਿੱਧੇ ਰਾਹ ਪਾਇਆ ਤੇ ਅੱਜ ਉਹ ਬੱਚੇ ਆਪਣੇ ਵੱਖ-ਵੱਖ ਜੋਬਾਂ ਦੇ ਉੱਤੇ ਤੇ ਵੱਖ-ਵੱਖ ਬਿਜ਼ਨਸ ਚਲਾ ਰਹੇ ਆ।
ਕਿ ਪ੍ਰੈਸ ਇੱਕ ਰੀੜ੍ਹ ਦੀ ਹੱਡੀ ਹੈ, ਜਿੱਥੇ ਵੀ ਚਾਹੇ ਉਹ ਪੰਜਾਬ ਹੋਵੇ, ਚਾਹੇ ਹਿੰਦੁਸਤਾਨ ਹੋਵੇ, ਚਾਹੇ ਪੂਰੀ ਦੁਨੀਆ ਦਾ ਹੋਵੇ, ਮੀਡੀਆ ਜਿਹੜਾ ਨਾ ਉਹ ਸਾਡੀ ਗੱਲ ਨੂੰ, ਚੰਗੀ ਗੱਲ ਨੂੰ ਵੀ ਉੱਪਰ ਲੈ ਕੇ ਜਾਂਦਾ ਤੇ ਮਾੜੀ ਨੂੰ ਵੀ।
ਆਮ ਆਦਮੀ ਪਾਰਟੀ ਦੇ ਵਲੰਟੀਅਰ ਅਤੇ ਪ੍ਰਸਿੱਧ ਸਮਾਜ ਸੇਵੀ ਡਾਕਟਰ ਮਨਜੀਤ ਸਿੰਘ ਢਿੱਲੋਂ ਵੱਲੋਂ ਸਮਾਜ ਸੇਵਾ ਲਈ ਆਪਣਾ ਖੇਤਰ ਵੱਡਾ ਕਰਨ ਦੀ ਮਨਸ਼ਾ ਨੂੰ ਲੈ ਕੇ ਗਿੱਦੜਬਾਹਾ ਦੇ ਇੱਕ ਨਿੱਜੀ ਹੋਟਲ ਵਿੱਚ ਪੱਤਰਕਾਰ ਮਿਲਣੀ ਦਾ ਆਯੋਜਨ ਕੀਤਾ ਗਿਆ। ਇਸ ਸਮੇਂ ਉਹਨਾਂ ਦੇ ਨਾਲ ਪਰਮਜੀਤ ਸਿੰਘ ਬਰਾੜ ਕੌਣੀ, ਪ੍ਰਿੰਸ ਬਰਾੜ, ਪ੍ਰਸਿੱਧ ਸਮਾਜ ਸੇਵੀ ਸ਼ਾਮ ਲਾਲ ਚਾਵਲਾ ਅਤੇ ਜਗਮੀਤ ਸਿੰਘ ਗੁਰੂਸਰ ਹਾਜ਼ਰ ਸਨ। ਪੱਤਰਕਾਰਾਂ ਨਾਲ ਰੂਬਰੂ ਹੁੰਦਿਆਂ ਡਾਕਟਰ ਢਿੱਲੋਂ ਨੇ ਕਿਹਾ ਕਿ
ਚਾਵਲਾ ਜੀ, ਅੱਜ ਅਸੀਂ ਗਿੱਦੜਬਾਹਾ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੇ ਆ। ਸੋ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਤਕਰੀਬਨ 25 ਸਾਲ ਤੋਂ ਮੈਂ ਸੋਸ਼ਲ ਵਰਕ ਕਰ ਰਿਹਾ, ਕੁਝ ਪਾਰਟੀਆਂ ਨਾਲ ਅਟੈਚ ਰਹੇ ਹਾਂ, ਲੇਕਿਨ ਸਭ ਤੋਂ ਜ਼ਰੂਰੀ ਮੇਰੀ ਜ਼ਿੰਦਗੀ ਦਾ ਇੱਕ ਕਹਿ ਲਓ ਵੀ ਏਮ ਆ ਕਿ ਸੋਸ਼ਲ ਵਰਕ ਜ਼ਰੂਰ ਕਰੀਏ, ਸਮਾਜ ਵਿੱਚ ਜਿੰਨੀਆਂ ਵੀ ਕੁਰੀਤੀਆਂ, ਜਿੰਨੀਆਂ ਬੁਰਾਈਆਂ, ਉਹਨਾਂ ਨੂੰ ਦੂਰ ਕਰੀਏ, ਕਿਉਂਕਿ ਸਾਰੇ ਕੰਮ ਜਿਹੜੇ ਸਰਕਾਰਾਂ ਨੇ ਨਹੀਂ ਕਰਨੇ ਹੁੰਦੇ, ਕੁਝ ਫਰਜ਼ ਸਾਡੇ ਵੀ ਬਣਦੇ ਆ ਕਿ ਅਸੀਂ ਮੋਰਲ ਡਿਊਟੀ ਬਣਦੀ ਹੈ ਐਜ ਏ ਇੰਡੀਅਨ ਨਾਗਰਿਕ ਕਿ ਅਸੀਂ ਆਪਣੇ ਪੰਜਾਬ ਨੂੰ, ਆਪਣੇ ਸੂਬੇ ਨੂੰ ਉੱਪਰ ਕਿਵੇਂ ਲੈ ਕੇ ਜਾਈਏ। ਜੇਕਰ ਅਸੀਂ ਸਾਰਾ ਕੁਝ ਸਰਕਾਰਾਂ 'ਤੇ ਛੱਡ ਦਈਏ ਤਾਂ ਮੈਨੂੰ ਲੱਗਦਾ ਪੋਸੀਬਲ ਨਹੀਂ, ਜਿੰਨੇ ਚਿਰ ਸਾਡਾ ਅਵਾਮ ਪੂਰਾ, ਸਾਡੇ ਲੋਕ ਜਾਗਰਤ ਨਹੀਂ ਹੋਣਗੇ, ਚਾਹੇ ਉਹ ਵੋਟ ਪ੍ਰਤੀ ਹੈ, ਚਾਹੇ ਉਹ ਆਪਣੇ ਬਿਜ਼ਨਸ ਪ੍ਰਤੀ ਹੈ, ਚਾਹੇ ਉਹ ਖਾਣ ਪੀਣ ਦੀਆਂ ਚੀਜ਼ਾਂ ਹਨ, ਚਾਹੇ ਉਹ ਰਹਿਣ ਸਹਿਣ ਦੇ ਤਰੀਕੇ ਹਨ। ਸੋ ਪੰਜਾਬੀ ਸਾਡੇ ਹਮੇਸ਼ਾ ਹੀ ਮਸ਼ਹੂਰ ਆ ਪੂਰੀ ਦੁਨੀਆ ਵਿੱਚ, ਬਹੁਤ ਛੇਤੀ ਕੈਚ ਕਰਦੇ ਨੇ। ਔਰ ਮੈਂ ਐਜ ਏ ਸਮਾਜ ਸੇਵੀ ਜਿੱਥੇ ਫਰੀਦਕੋਟ ਜ਼ਿਲ੍ਹੇ ਜਾਂ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ 'ਚ ਕੰਮ ਹੁਣ ਤੱਕ ਕੀਤਾ ਹੈ, ਜਿਵੇਂ ਤੁਹਾਨੂੰ ਪਤਾ ਕਿ ਮੈਂ ਸਾਈਂ ਮੀਆਂ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ ਬਣੀ ਆ ਪਿਛਲੇ 16 ਸਾਲ ਤੋਂ, ਦਾਸ ਨੂੰ ਉਹਦੇ 'ਚ ਕੰਮ ਕਰਨ ਦਾ ਮੌਕਾ ਮਿਲਿਆ। ਐਜ ਏ ਪ੍ਰਧਾਨ ਮੈਂ ਉਹਦੀ ਸੇਵਾ ਕਰ ਰਿਹਾ। ਸਾਡੇ ਇੰਟਰਨੈਸ਼ਨਲ ਪ੍ਰਧਾਨ ਨੇ ਸਰਦਾਰ ਹਰਭਜਨ ਸਿੰਘ ਬਰਾੜ, ਉਹਨਾਂ ਦਾ ਵੀ ਸੁਪਨਾ ਸੀ ਕਿ ਸਾਡਾ ਜਦੋਂ 1947 ਵਿੱਚ ਦੋ ਪੰਜਾਬ ਸੀ, ਇੱਕ ਲਹਿੰਦਾ ਤੇ ਚੜ੍ਹਦਾ, ਤੇ ਉਸ ਵੰਡ ਵੇਲੇ ਬਹੁਤ ਸਾਰੇ ਸਾਡੇ ਲੋਕ ਵਿਛੜ ਗਏ ਸੀ ਇੱਕ ਦੂਜੇ ਤੋਂ। ਜਦੋਂ ਉਹਨਾਂ ਦੀਆਂ ਕਹਾਣੀਆਂ ਸੁਣੀਦੀਆਂ ਸੀ ਕਿ ਜਿਹੜੇ ਉੱਧਰ ਰਹਿ ਗਏ ਆ ਜਾਂ ਇੱਧਰ ਬਜ਼ੁਰਗ ਰਹਿ ਗਏ ਆ, ਉਹ ਆਪਸ ਵਿੱਚ ਮਿਲਣ ਲਈ ਕਿੰਨੀ ਤਾਂਘ ਹੁੰਦੀ ਸੀ, ਪਰ ਕੋਈ ਜਰੀਆ ਨਹੀਂ ਹੁੰਦਾ ਸੀਗਾ। ਬੇਸ਼ੱਕ ਸਰਕਾਰਾਂ ਕੋਸ਼ਿਸ਼ ਕਰਦੀਆਂ, ਪਰ ਸਰਕਾਰਾਂ ਦਾ ਲੈਵਲ, ਦੋਨਾਂ ਸਰਕਾਰਾਂ ਦਾ, ਪਾਕਿਸਤਾਨ ਤੇ ਇੰਡੀਆ ਸਰਕਾਰ ਦਾ, ਕਈ ਤਰ੍ਹਾਂ ਦੀਆਂ ਜਿਹੜੀ ਸਿਆਸੀ ਕਰਕੇ ਕਹਿ ਸਕਦੇ ਹਾਂ ਕਿ ਆਪਸ ਵਿੱਚ ਮੁਸ਼ਕਲ ਆਉਂਦੀ ਸੀ। ਸੋ ਸਮਾਜ ਸੇਵੀ ਲੋਕ ਅੱਗੇ ਆਏ, ਸਾਡੀ ਫਾਊਂਡੇਸ਼ਨ ਅੱਗੇ ਆਈ, ਅਸੀਂ ਇੱਧਰਲੇ ਤੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਲੋਕਾਂ ਨੂੰ ਮਿਲਾਉਣਾ ਸ਼ੁਰੂ ਕੀਤਾ ਤੇ ਉਹਦੇ ਵਿੱਚ ਇੱਕ ਵੱਖਰਾ ਆਨੰਦ ਸੀ, ਕਿਉਂਕਿ ਸਭ ਤੋਂ ਉੱਪਰ ਇਨਸਾਨੀਅਤ ਹੈ। ਸੋ ਉਸੇ ਤਰ੍ਹਾਂ ਹੀ ਜਿਵੇਂ ਪੰਜਾਬ ਦੇ ਤਕਰੀਬਨ ਤੁਹਾਨੂੰ ਪਤਾ 250 ਨਰਸਿੰਗ ਕਾਲਜ ਨੇ। ਮੈਂ ਪਿਛਲੇ 5-7 ਸਾਲ ਤੋਂ ਉਹਦਾ ਇੱਕ ਪ੍ਰੈਜ਼ੀਡੈਂਟ ਹੋਣ ਕਰਕੇ ਨਰਸਿੰਗ ਸੰਸਥਾਵਾਂ ਨੂੰ ਕਿਵੇਂ ਵਧੀਆ ਬਣਾ ਸਕਦੇ ਹਾਂ, ਕਿਉਂਕਿ ਅੱਜ ਨਰਸ ਦੀ ਡਿਮਾਂਡ ਪੂਰੇ ਵਰਲਡ ਵਿੱਚ ਹੈ। ਸੋ ਪੰਜਾਬ ਦੀਆਂ ਵੱਧ ਤੋਂ ਵੱਧ ਨਰਸਾਂ ਅਸੀਂ ਪੈਦਾ ਕਰੀਏ, ਚੰਗੀਆਂ ਨਰਸਾਂ ਪੈਦਾ ਕਰਕੇ, ਤਾਂ ਜੋ ਪੂਰੀ ਦੁਨੀਆ ਦੇ ਵਿੱਚ ਇਹ ਸੇਵਾ ਕਰ ਸਕਣ। ਉਸ ਤੋਂ ਬਿਨਾਂ ਹੋਰ social good morning welcome club Kotpura ਹੈ ਜਾਂ ਬਾਬਾ ਫਰੀਦ ਬਾਸਕਟਬਾਲ ਕਲੱਬ ਹੈਗਾ ਸਾਡਾ ਫਰੀਦਕੋਟ, ਉਹਦੀ ਵੀ ਦਾਸ ਸੇਵਾ ਕਰ ਰਿਹਾ। ਸੋ ਇੱਕ ਸ਼ੌਂਕ, ਇੱਕ ਜਨੂੰਨ ਬਾਬਾ ਫਰੀਦ ਦੀ ਧਰਤੀ ਕਰਕੇ ਜੋ ਪੈਦਾ ਹੋਇਆ ਸੀ ਕਿ ਸਮਾਜ ਸੇਵਾ ਵੱਧ ਤੋਂ ਵੱਧ ਕੀਤੀ ਜਾਵੇ, ਆਪਣਾ ਦਸਵੰਧ ਕੱਢ ਕੇ ਲੋਕਾਂ ਨੂੰ ਵੱਧ ਤੋਂ ਵੱਧ ਅਵੇਅਰ ਕੀਤਾ ਜਾਵੇ ਤਾਂ ਜੋ ਲੋਕ ਬਿਮਾਰ ਨਾ ਹੋਣ। ਜਿਵੇਂ ਤੁਹਾਨੂੰ ਪਤਾ ਹੈ ਕਿ ਅੱਜ ਕੈਂਸਰ ਵਰਗੀ ਭਿਆਨਕ ਬਿਮਾਰੀਆਂ ਪੂਰੇ ਪੰਜਾਬ ਨੂੰ ਆਪਣੇ ਜਾਲ ਦੇ ਵਿੱਚ ਲੈ ਚੁੱਕੀਆਂ, ਪਾਣੀ ਸਾਡੇ ਖਰਾਬ ਹੋ ਰਹੇ ਨੇ, ਸਾਡਾ ਐਨਵਾਇਰਮੈਂਟ ਪੋਲੂਟਡ ਹੋ ਰਿਹਾ। ਸੋ ਬਹੁਤ ਸਾਰੇ ਮੁੱਦੇ ਆ ਜਿਨ੍ਹਾਂ ਵਿੱਚ ਸਰਕਾਰਾਂ ਆਪਣੀ ਸਿਆਸੀਕਰਨ ਕਰਕੇ ਉਲਝ ਕੇ ਰਹਿ ਜਾਂਦੀਆਂ, ਉਹ ਪੂਰੇ ਨਹੀਂ ਕਰਦੀਆਂ। ਸੋ ਇੱਥੇ ਬਾਈ ਇਲੈਕਸ਼ਨ ਹੋ ਰਹੇ ਆ। ਬੇਸ਼ੱਕ ਮੈਂ ਇੱਕ ਪਾਰਟੀ ਦਾ ਵਲੰਟੀਅਰ ਜ਼ਰੂਰ ਹਾਂ, ਲੇਕਿਨ ਇੱਥੇ ਬਾਈ ਪਰਮਜੀਤ ਸਿੰਘ ਕੌਣੀ ਜੀ ਸਾਡੇ ਨਾਲ ਖੜ੍ਹੇ ਹਨ, ਬਰਾੜ ਸਾਹਿਬ, ਇਹ ਮੇਰੇ ਮਿੱਤਰ ਨੇ ਬੜੇ ਚਿਰ ਤੋਂ, ਔਰ ਜਗਮੀਤ ਸਿੰਘ ਸਾਡੇ ਰਿਸ਼ਤੇਦਾਰ ਨੇ। ਹੋਰ ਵੀ ਮਲੋਟ ਜਾਂ ਗਿੱਦੜਬਾਹਾ ਦੇ ਬੜੇ ਲੋਕ ਜਿਹੜੇ ਮੇਰੇ ਵਾਕਫ ਨੇ, ਮੈਂ ਉਹਨਾਂ ਨੂੰ ਮਿਲਦਾ ਰਹਿੰਦਾ ਔਰ ਅਕਸਰ ਉਹ ਗੱਲਾਂ ਕਰਦੇ ਕਿ ਹੁਣ ਢਿੱਲੋਂ ਸਾਹਿਬ ਇਲੈਕਸ਼ਨ ਆ ਗਏ ਆ, ਤੁਸੀਂ ਵੀ ਆਓ ਤੇ ਨਾਲ ਨਾਲ ਆਪਾਂ ਸਮਾਜ ਸੇਵਾ ਦੇ ਜਿਹੜੇ ਕਾਰਜ ਉਹ ਰਲ ਕੇ ਕਰੀਏ। ਸੋ ਅਜਿਹੀ ਗੱਲ ਨੂੰ ਲੈ ਕੇ ਅੱਜ ਮੈਂ ਇੱਥੋਂ ਦੀ ਗਿੱਦੜਬਾਹਾ ਦੀ ਪ੍ਰੈਸ ਇੱਕ ਮੀਟ ਰੱਖੀ ਹੈ, ਤਾਂ ਜੋ ਮੈਂ, ਕਿਉਂਕਿ ਪ੍ਰੈਸ ਇੱਕ ਰੀੜ੍ਹ ਦੀ ਹੱਡੀ ਹੈ, ਜਿੱਥੇ ਵੀ ਚਾਹੇ ਉਹ ਪੰਜਾਬ ਹੋਵੇ, ਚਾਹੇ ਹਿੰਦੁਸਤਾਨ ਹੋਵੇ, ਚਾਹੇ ਪੂਰੀ ਦੁਨੀਆ ਦਾ ਹੋਵੇ, ਮੀਡੀਆ ਜਿਹੜਾ ਨਾ ਉਹ ਸਾਡੀ ਗੱਲ ਨੂੰ, ਚੰਗੀ ਗੱਲ ਨੂੰ ਵੀ ਉੱਪਰ ਲੈ ਕੇ ਜਾਂਦਾ ਤੇ ਮਾੜੀ ਨੂੰ। ਸੋ ਮੇਰੀ ਇੱਕ ਕੋਸ਼ਿਸ਼ ਕਿ ਅੱਜ ਮੀਡੀਆ ਦੇ ਨਾਲ ਅਸੀਂ, ਕਿਉਂਕਿ ਪਹਿਲਾਂ ਮੈਂ ਮੀਡੀਆ ਨੂੰ ਨਹੀਂ ਜਾਣਦਾ ਸੀਗਾ, ਬਹੁਤ ਸਾਰੇ ਪੱਤਰਕਾਰ ਜਾਂ ਹੋਰ ਜਿਹੜੇ ਸੋਸ਼ਲ ਚੈਨਲ ਚਲਾਉਂਦੇ ਨੇ ਉਹ ਮੈਨੂੰ ਜਾਣਦੇ ਸੀ। ਉਹਨਾਂ ਨੇ ਕਿਹਾ ਤੁਸੀਂ ਆ ਕੇ ਸਾਡੇ ਨਾਲ ਇੱਕ ਵਾਰੀ ਬੈਠੋ, ਆਪਾਂ ਪੰਜਾਬ ਦੇ ਮੁੱਦੇ 'ਤੇ, ਚਾਹੇ ਉਹ ਪਾਣੀਆਂ ਦਾ ਮੁੱਦਾ ਹੈ, ਚਾਹੇ ਐਨਵਾਇਰਮੈਂਟ ਦਾ ਮੁੱਦਾ ਹੈ, ਚਾਹੇ ਪੰਜਾਬ ਕੈਂਸਰ ਵੱਲ ਜਾ ਰਿਹਾ, ਇਹਨਾਂ ਮੁੱਦਿਆਂ 'ਤੇ ਵੀ ਗੱਲ ਕਰਾਂਗੇ। ਸੋ ਅੱਜ ਇੱਕ ਕੋਸ਼ਿਸ਼ ਹੈ ਕਿ ਪ੍ਰੈਸ ਵਾਲਿਆਂ ਨਾਲ, ਭਰਾਵਾਂ ਨਾਲ ਮਿਲ ਕੇ ਅਸੀਂ ਅਜਿਹੇ ਮੁੱਦਿਆਂ 'ਤੇ ਗੱਲ ਕਰੀਏ ਜਿੱਥੇ ਲੋਕ, ਇਲੈਕਸ਼ਨ ਆ ਰਿਹਾ, ਲੋਕਾਂ ਦਾ ਧਿਆਨ ਇਲੈਕਸ਼ਨ 'ਚ ਹੈ, ਔਰ ਮੈਨੂੰ ਲੱਗਦਾ ਕਿ ਨਹੀਂ, ਅਜਿਹੇ ਟਾਈਮ 'ਤੇ ਆ ਕੇ ਜਦੋਂ ਅਸੀਂ ਲੋਕਾਂ ਨੂੰ ਜਾਣਾ, ਪਿੰਡਾਂ ਜਾਣਾ, ਚਾਹੇ ਵੋਟਾਂ ਲਈ ਜਾਣਾ, ਨਾਲ ਨਾਲ ਅਸੀਂ ਲੋਕਾਂ ਨੂੰ ਅਵੇਅਰ ਵੀ ਕਰੀਏ ਕਿ ਸਾਡੀਆਂ ਕੁਛ ਮੋਰਲ ਡਿਊਟੀਆਂ ਬਣਦੀਆਂ ਪੰਜਾਬ ਪ੍ਰਤੀ। ਜੇ ਅਸੀਂ ਰੰਗਲਾ ਪੰਜਾਬ ਬਣਾਉਣਾ, ਜਿੰਨੀ ਦੇਰ ਪੰਜਾਬ ਦੇ ਲੋਕ ਅਵੇਅਰ ਨਹੀਂ ਹੁੰਦੇ, ਪੰਜਾਬ ਦੇ ਲੋਕ ਨਹੀਂ ਜਾਗਦੇ, ਉਨੀ ਦੇਰ ਅਸੀਂ ਕੁਛ ਨਹੀਂ ਕਰ ਸਕਦੇ। ਸੋ ਇਸ ਚੀਜ਼ ਨੂੰ ਲੈ ਕੇ ਅੱਜ ਅਸੀਂ ਇੱਥੇ ਕੌਂਟੀਨੈਂਟਲ ਮਲੋਟ ਰੋਡ 'ਤੇ ਜੋ ਇਹ ਢਾਬਾ ਬਣਿਆ, ਇੱਥੇ ਇੱਕ ਮੀਟਿੰਗ ਰੱਖੀ ਆ ਤਾਂ ਜੋ ਅਸੀਂ ਰੂਬਰੂ ਹੋ ਸਕੀਏ ਇੱਥੋਂ ਦੇ ਪੱਤਰਕਾਰਾਂ ਨਾਲ ਔਰ ਪੰਜਾਬ ਲਈ ਕੁਛ ਕਰ ਸਕੀਏ। ਮੀਡੀਆ ਰਾਹੀਂ, ਜਰੀਏ ਰਾਹੀਂ ਅਸੀਂ ਲੋਕਾਂ ਤੱਕ, ਆਪਣੇ ਆਵਾਮ ਤੱਕ ਸਾਰੀਆਂ ਗੱਲਾਂ ਪਹੁੰਚਾਈਏ ਜਿਨ੍ਹਾਂ ਨਾਲ ਸਾਡਾ ਪੰਜਾਬ ਹੋਰ ਤਰੱਕੀ ਕਰੇ।
ਇਸ ਸਮੇਂ ਪੱਤਰਕਾਰਾਂ ਵੱਲੋਂ ਸ਼ਹਿਰੀਆਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਡਾਕਟਰ ਢਿੱਲੋਂ ਨੂੰ ਜਾਣੂ ਕਰਵਾਇਆ ਗਿਆ, ਜਿਸ ਵਿੱਚ ਸਭ ਤੋਂ ਵੱਡੀ ਸਮੱਸਿਆ ਸ਼ਹਿਰ ਦੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਸਾਹਮਣੇ ਆਈ।
ਡਾਕਟਰ ਢਿੱਲੋਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਇਸ ਸੰਬੰਧੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨਾਲ ਗੱਲਬਾਤ ਕਰਨਗੇ ਤੇ ਉਹਨਾਂ ਨੂੰ ਗਿੱਦੜਬਾਹਾ ਦੇ ਇਸ ਗੰਭੀਰ ਮਸਲੇ ਤੋਂ ਜਾਣੂ ਕਰਾਉਣਗੇ।
ਜੇ ਤੁਸੀਂ ਹੁਣ ਮੇਰੇ ਘਰ ਕੋਲੇ ਜਾ ਵੜੋ ਜੀ, ਤਾਂ ਤੁਸੀਂ ਉੱਥੋਂ ਆਇਆ ਭੱਜੇਗੇ ਜਿਵੇਂ ਪੂਛ ਦੇ ਉੱਤੇ ਕਿਸੇ ਦੇ ਪਟਾਕਾ ਲਾ ਕੇ ਛੱਡਿਆ ਹੁੰਦਾ ਹੈ।
ਅਸੀਂ ਤਾਂ ਧੰਨਵਾਦੀ ਹਾਂ ਡਾਕਟਰ ਸਾਹਿਬ ਦੇ, ਡਾਕਟਰ ਢਿੱਲੋਂ ਸਾਹਿਬ ਦੇ, ਕਿ ਇਲੈਕਸ਼ਨ ਤਾਂ ਆਉਂਦੇ ਹੀ ਰਹਿੰਦੇ ਹਰ ਸਾਲ, ਪਰ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਇਲੈਕਸ਼ਨਾਂ ਦੇ ਨਾਲ ਨਾਲ ਇਹ ਸਾਨੂੰ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਆ ਵੀ ਤੁਸੀਂ ਜਿਹੜੀ ਇਹ ਸਮਾਜ ਸੇਵਾ ਦੇ ਵਿੱਚ ਵੀ ਵੱਧ ਤੋਂ ਵੱਧ ਦਿਲ ਚੜ੍ਹ ਕੇ ਹਿੱਸਾ ਲਓ ਔਰ ਜਿਹੜੀਆਂ ਵੋਟਾਂ ਉਹ ਤਾਂ ਆਪਾਂ ਪਾਉਣੀਆਂ ਹੀ ਪਾਉਣੀਆਂ ਹੁੰਦੀਆਂ, ਹਰ ਸਾਲ ਪਾਉਂਦੇ ਆ, ਪਰ ਜਿਹੜੀ ਸਮਾਜ ਸੇਵਾ ਹੈ ਜਾਂ ਜਿੰਨੇ ਮੈਂ ਐਫਰਟਸ ਡਾਕਟਰ ਸਾਹਿਬ ਦੇ ਸੁਣੇ ਆ, ਔਰ ਮੈਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਪਹਿਲਾਂ ਇਹ ਸਾਰੇ ਪੰਜਾਬ ਵਿੱਚ ਕਰਕੇ ਆਏ ਆ, ਹੁਣ ਸਾਡਾ ਇਹਨਾਂ ਨੂੰ ਮੌਕਾ ਮਿਲਿਆ ਸਾਡੇ ਗਿੱਦੜਬਾਹਾ ਹਲਕੇ ਵਿੱਚ ਆਉਣ ਦਾ। ਬਹੁਤ ਸਾਰੇ ਲੋਕਾਂ ਨੂੰ ਇਹਨਾਂ ਜਾਗਰੂਕ ਕੀਤਾ ਨਸ਼ਿਆਂ ਪ੍ਰਤੀ, ਕਿਵੇਂ ਤੁਸੀਂ ਆਪਣੇ ਆਪ ਨੂੰ ਸੰਭਾਲ ਕੇ ਰੱਖਣਾ ਹੈ ਔਰ ਜਿੰਨੀਆਂ ਬਿਮਾਰੀਆਂ ਉਹਨਾਂ ਪ੍ਰਤੀ, ਔਰ ਜੋ ਇਹ ਫ੍ਰੀ ਦੇ ਵਿੱਚ ਸੇਵਾ ਕਰ ਰਹੇ ਆ, ਮੈਨੂੰ ਇਸ ਚੀਜ਼ ਦੀ ਬਹੁਤ ਹੀ ਖੁਸ਼ੀ ਹੈ। ਔਰ ਹਰ ਆਦਮੀ ਇਸ ਤਰ੍ਹਾਂ ਸੋਚ ਕੇ ਚੱਲੂਗਾ ਨਾ, ਤੇ ਉਹ ਦਿਨ ਦੂਰ ਨਹੀਂ ਜਦੋਂ ਜਿਹੜਾ ਪੰਜਾਬ ਇੱਕ ਵਾਕਿਆ ਹੀ ਸੋਨੇ ਦੀ ਚਿੜੀ ਹੋਊਗਾ।
ਪਿਛਲੇ ਲੰਬੇ ਸਮੇਂ ਤੋਂ ਡਾਕਟਰ ਮਨਜੀਤ ਸਿੰਘ ਢਿੱਲੋਂ ਹੋਣਾਂ ਨਾਲ ਰਲ ਕੇ ਵੱਖ-ਵੱਖ ਸੰਸਥਾਵਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹੋਏ ਸਮਾਜ ਸੇਵਾ ਦੇ ਖੇਤਰ ਵਿੱਚ ਉੱਭਰਦੇ ਹਾਂ। ਪਿਛਲੇ ਸਮੇਂ ਦੌਰਾਨ ਮੈਂ ਤੁਹਾਡੇ ਥੋੜ੍ਹਾ ਧਿਆਨ 'ਚ ਲਿਆ ਦੇਵਾਂ ਕਿ ਚਿੱਟੇ ਦੀ ਲਹਿਰ ਜਿਹੜੀ ਪੰਜਾਬ ਦੇ ਵਿੱਚ ਬਹੁਤ ਫੈਲ ਚੁੱਕੀ ਹੈ ਤੇ ਬਹੁਤ ਨੌਜਵਾਨ ਬੱਚੇ ਜਿਹੜੇ ਚਿੱਟੇ ਦੀ ਭੇਟ ਚੜ੍ਹ ਕੇ ਆਪਣੇ ਘਰ ਨੂੰ ਬਰਬਾਦ ਕਰ ਚੁੱਕੇ ਸੀ, ਤੇ ਸਾਡੀ ਮਿਹਨਤ ਦੇ ਸਦਕਾ, ਸਾਡੇ ਸਹਿਯੋਗ ਦੇ ਸਦਕਾ ਢਿੱਲੋਂ ਸਾਹਿਬ ਨੇ ਆਪਦੀ ਜੇਬ 'ਚੋਂ ਖਰਚਾ ਕਰਕੇ ਅਸੀਂ ਕੁਝ ਇਹੋ ਜਿਹੇ ਬੱਚੇ ਜਿਹੜੇ ਚਿੱਟੇ ਦੀ ਭੇਟ ਚੜ੍ਹੇ ਸੀ, ਉਹਨਾਂ ਨੂੰ ਸੈਂਟਰਾਂ ਦੇ ਵਿੱਚ ਪਾ ਕੇ ਵੱਖ-ਵੱਖ ਥਾਵਾਂ ਦੇ ਉੱਤੇ, ਪਰ ਅਸੀਂ ਉਸ ਨੂੰ ਨਾਂ ਨੂੰ ਡਿਸਕਲੋਜ਼ ਨਹੀਂ ਕਰਾਂਗੇ, ਅਸੀਂ ਉਹ ਨਾਂ ਗੁਪਤ ਜ਼ਰੂਰ ਰੱਖਾਂਗੇ ਕਿਹੜੇ ਕਿਹੜੇ ਬੱਚੇ। ਤਕਰੀਬਨ ਦਰਜਨ ਤੋਂ ਵੱਧ ਬੱਚਿਆਂ ਨੂੰ ਢਿੱਲੋਂ ਸਾਹਿਬ ਨੇ ਆਪਣੀ ਜੇਬ ਦੇ ਵਿੱਚੋਂ ਖਰਚਾ ਕਰਕੇ ਉਹ ਸਿੱਧੇ ਰਾਹ ਪਾਇਆ ਤੇ ਅੱਜ ਉਹ ਬੱਚੇ ਆਪਣੇ ਵੱਖ-ਵੱਖ ਜੋਬਾਂ ਦੇ ਉੱਤੇ ਤੇ ਵੱਖ-ਵੱਖ ਬਿਜ਼ਨਸ ਚਲਾ ਰਹੇ ਆ। ਇੱਕ ਬੜੇ ਵਧਾਈ ਦੇ ਪਾਤਰ ਆ ਢਿੱਲੋਂ ਸਾਹਿਬ ਇਸ ਗੱਲ ਦੀ ਖਾਤਰ। ਔਰ ਇਸ ਦੇ ਨਾਲ ਨਾਲ ਜਿਸ ਤਰ੍ਹਾਂ ਕਿ ਗਰੀਬ ਬੱਚਿਆਂ ਨੂੰ ਆਪਣੇ ਕਾਲਜ ਦੇ ਵਿੱਚ ਪੜ੍ਹਾਈ ਕਰਵਾ ਕੇ ਉਹਨਾਂ ਦੀਆਂ ਫੀਸਾਂ ਮਾਫ ਕਰਕੇ, ਜਿਨ੍ਹਾਂ ਦੀਆਂ ਨਹੀਂ ਹੁੰਦੀਆਂ ਸੀ, ਕੁਝ ਬੱਚਿਆਂ ਦੀਆਂ ਫੀਸਾਂ ਜੇਲ੍ਹ 'ਚੋਂ ਪਾ ਕੇ ਵੀ ਉਹਨਾਂ ਬੱਚਿਆਂ ਨੂੰ ਪੇਪਰਾਂ 'ਚੋਂ ਪੂਰੀ ਕਾਮਯਾਬੀ ਲੈਣ 'ਚੋਂ ਬੱਚੇ ਸਫਲ ਹੋਏ ਤੇ ਉਹ ਅੱਜ ਆਪਣੀਆਂ ਆਪਣੀਆਂ ਜੋਬਾਂ 'ਤੇ ਹੋ ਕੇ ਬਹੁਤ ਸਾਰੇ ਬੱਚੇ ਵਿਦੇਸ਼ਾਂ ਦੇ ਵਿੱਚ ਸੈਟਲ ਹੋ ਚੁੱਕੇ ਆ, ਬਹੁਤ ਸਾਰੇ ਬੱਚੇ ਜਿਹੜੇ ਆਪਣੇ ਵੱਖ-ਵੱਖ ਸੂਬਿਆਂ ਦੇ ਵਿੱਚ ਇਕੱਠੇ ਹੋ ਚੁੱਕੇ ਆ। ਇਸ ਤਰ੍ਹਾਂ ਵੱਖ-ਵੱਖ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਖੇਤਰ ਵਿੱਚ ਵਿਚਰ ਰਹੇ ਸਾਡੀਆਂ ਸੰਸਥਾਵਾਂ ਨੇ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਕਿ ਹੁਣ ਵੋਟਾਂ ਦੇ ਨਾਲ ਨਾਲ ਜਦੋਂ ਆਪਾਂ ਫੀਲਡ ਦੇ ਵਿੱਚ ਗੁਜ਼ਰਨਾ ਹੈ, ਉੱਥੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾਵੇ ਕਿ ਸਮਾਜ ਸੇਵਾ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਸਮਾਜ ਸੇਵਾ ਕਰਨੀ ਹੈ, ਕਿਸ ਤਰ੍ਹਾਂ ਆਪਣੇ ਸਮਾਜ ਨੂੰ ਸਾਫ਼ ਸੁਥਰਾ ਰੱਖਣਾ। ਵਾਤਾਵਰਨ ਦੇ ਖੇਤਰ ਦੇ ਵਿੱਚ ਅਸੀਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਕੋਟਕਪੂਰਾ ਦੇ ਅਸੀਂ ਟੀਮ ਪੂਰਾ ਵਰਕ ਕਰ ਰਹੀ ਹਾਂ। ਪਿਛਲੇ ਦਿਨੀ ਢਿੱਲੋਂ ਸਾਹਿਬ ਨੂੰ ਤੀਜੀ ਵਾਰੀ ਫੇਰ 3 ਸਾਲਾਂ ਵਾਸਤੇ ਗੁੱਡ ਮਾਰਨਿੰਗ ਕਲੱਬ ਦਾ ਪ੍ਰਧਾਨ ਚੁਣਿਆ ਔਰ ਉੱਥੇ ਅਸੀਂ ਇਸ ਚੀਜ਼ ਦਾ ਪ੍ਰਣ ਲਿਆ ਕਿ ਇਸ ਸਾਲ 51,000 ਬੂਟੇ ਲਗਾ ਕੇ ਅਸੀਂ ਵਾਤਾਵਰਨ ਨੂੰ ਸ਼ੁੱਧਤਾ ਲਿਆਉਣ ਵਿੱਚ ਆਪਣੀ ਸਫਲਤਾ ਹਾਸਲ ਕਰਨੀ ਹੈ ਤੇ ਅਸੀਂ ਉਹਦੇ ਵਿੱਚੋਂ ਕਰੀਬ
ਮੇਰਾ ਖਿਆਲ 9000 ਬੂਟਾ ਅਸੀਂ ਲਾ ਚੁੱਕੇ ਹਾਂ ਤੇ ਲਗਾਤਾਰ ਲਾ ਰਹੇ ਹਾਂ। ਇਸੇ ਤਰ੍ਹਾਂ ਹੀ ਅਸੀਂ ਹੁਣ ਗਿੱਦੜਬਾਹਾ ਦੇ ਲੋਕਾਂ ਦੇ ਵਿੱਚ ਆ ਗਏ ਹਾਂ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਸਾਰਿਆਂ ਨੂੰ ਅਵੇਅਰ ਕਰ ਸਕੀਏ ਕਿ ਤੁਸੀਂ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਆ ਕੇ ਕਿਵੇਂ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣਾ, ਕਿਵੇਂ ਆਪਣੇ ਵਾਤਾਵਰਨ ਨੂੰ ਸਾਫ਼ ਰੱਖਣਾ। ਇਸੇ ਤਰ੍ਹਾਂ ਸਾਡੀ ਕੋਸ਼ਿਸ਼ ਜਾਰੀ ਰਹੇਗੀ।
ਗਿੱਦੜਬਾਹਾ ਤੋਂ ਸ਼ਾਮ ਲਾਲ ਚਾਵਲਾ ਦੀ ਵਿਸ਼ੇਸ਼ ਰਿਪੋਰਟ।
ਫਰੀਦਕੋਟ ਜ਼ਿਲ੍ਹੇ 'ਚ ਨੰਬਰ 1 ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ, ਹਮੇਸ਼ਾ ਯਾਦ ਰੱਖੋ, Hotel Dev Heaven, Hotel Dev Heaven, Hotel Dev Heaven, Bathinda Road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 98778 80365, 98778 80365, 98778 80365। ਫਰੀਦਕੋਟ ਜ਼ਿਲ੍ਹੇ 'ਚ ਨੰਬਰ 1 ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ, ਹਮੇਸ਼ਾ ਯਾਦ ਰੱਖੋ, Hotel Dev Heaven, Hotel Dev Heaven, Hotel Dev Heaven, Bathinda Road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 98778 80365, 98778 80365, 98778 80365।